ਗੱਲਾਂ ਕਰਦੇ ਕਰਾਉਂਦੇ ਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈਗਾ। 1.5 ਘੰਟਾ ਹੋ ਗਿਆ, ਗੱਲਾਂ ਦੇ ਵਿੱਚ ਇੰਨੇ ਬਿਜ਼ੀ ਹੋਏ ਸੀਗੇ ਤੇ ਕੰਮ ਕਰਨਾ ਭੁੱਲ ਹੀ ਗਏ। ਹੁਣ ਐਪ ਔਨ ਕਰੀ ਹੈਗੀ, ਚੱਕੀਏ ਰਾਈਡ ਤੇ ਕਰੀਏ ਕੰਮ ਸਟਾਰਟ ਯਾਰ। ਕਿਵੇਂ ਹੋ ਚੰਡੀਗੜ੍ਹ ਮੋਹਾਲੀ ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 26ਵਾਂ। ਬਾਬੇ, ਉਹ ਫਲਾਈਓਵਰ ਦੇ ਉੱਤੇ ਇੰਨਾ ਜਾਮ ਲੱਗਿਆ ਹੋਇਆ ਸੀਗਾ, ਇੱਕ ਸਾਈਡ ਤੋਂ ਦੀ ਨਾ ਰੋਂਗ ਸਾਈਡ ਹੀ ਗੱਡੀਆਂ ਆਈ ਜਾ ਰਹੀਆਂ ਨੇ, ਪਤਾ ਨਹੀਂ ਅੱਗੇ ਕਾਹਦਾ ਜਾਮ ਲੱਗਿਆ। ਖਰੜ ਦਾ ਫਲਾਈਓਵਰ ਆ ਜਿਹੜਾ ਬਲੌਂਗੀ ਨੂੰ ਜਾਂਦਾ ਚੰਡੀਗੜ੍ਹ ਨੂੰ, ਇੰਨਾ ਜਾਮ ਲੱਗਿਆ, ਉਧਰੋਂ ਯੂ ਟਰਨ ਲੈ ਕੇ ਗਲਤ ਸਾਈਡ ਤੋਂ ਹੀ ਆਈ ਜਾ ਰਹੇ ਨੇ। ਟ੍ਰੈਫਿਕ ਚੋਂ ਨਿਕਲਦੇ ਨਿਕਲਾਉਂਦੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ। ਪਹਿਲੀ ਪਿਕਅਪ ਕਰੀਏ, ਇੱਕ ਫੇਸ ਤੋਂ ਪਿਕਅਪ ਆ, ਜਾਣਾ ਕਸਟਮਰ ਨੇ PGI ਵਾਲੀ ਸਾਈਡ। ਕਰੀਏ ਪਿਕਅਪ ਤੇ ਕਰੀਏ ਡ੍ਰੌਪ, ਚੱਲੀਏ ਫਿਰ ਅੱਗੇ। ਲੋ ਜੀ, ਪਹਿਲੀ ਪਿਕਅਪ ਕਰਤੀ ਕੰਪਲੀਟ ਰਾਈਡ ਡ੍ਰੌਪ ਕਰਕੇ ਤੇ ਹੁਣ ਚੱਕੀਏ ਕੋਈ ਹੋਰ ਰਾਈਡ ਵਧੀਆ ਜੀ। ਇੱਥੇ ਬਸ ਡ੍ਰੌਪਿੰਗ ਕਰਕੇ ਨਿਕਲੀਏ। ਪੇਸ਼ੈਂਟ ਨੂੰ ਲੈ ਕੇ ਆਏ ਸੀਗੇ, ਹੌਲੀ ਹੌਲੀ ਗੱਡੀ ਲੈ ਕੇ ਆਉਣੀ ਪਈ, ਅੱਧਾ ਘੰਟਾ ਘੰਟਾ ਇੱਥੇ ਲੱਗ ਗਿਆ ਪੇਸ਼ੈਂਟ ਨੂੰ ਲਿਆਉਂਦੇ ਲੁਆਏ ਹੌਲੀ ਹੌਲੀ। PGI ਤੋਂ ਰਾਈਡ ਪੈ ਗਈ ਸੀਗੀ, ਇੱਕ ਫੇਸ ਦੀ ਡ੍ਰੌਪਿੰਗ ਆ, ਉਹੀ ਕਸਟਮਰ ਨੇ, ਇੱਕ ਜਣੇ ਨੇ ਜਾਣਾ ਸੀਗਾ ਇੱਕ ਫੇਸ। ਡ੍ਰੌਪ ਕਰਨ ਚੱਲੇ ਆਂਗੇ, ਫਰਨੀਚਰ ਮਾਰਕੀਟ ਪਹੁੰਚ ਚੁੱਕੇ ਆਂਗੇ। ਬਾਬੇ, ਓਵਰ ਸਪੀਡ ਦਾ ਚਲਾਨ ਹੋ ਗਿਆ 100%। ਗੱਡੀ ਸੀਗੀ 80 ਤੋਂ ਉੱਪਰ, ਇੱਧਰ ਓਵਰ ਸਪੀਡ ਦਾ ਨਾਕਾ ਲੱਗਿਆ ਹੋਇਆ ਸੀਗਾ, ਕਰਤਾ ਚਲਾਨ। ਸੈਕਟਰ 48 ਮੋਟਰ ਮਾਰਕੀਟ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ ਹੈਗਾ ਖਰੜ ਨੂੰ। ਬਸ ਖੜੇ ਆਂ, ਵੇਟ ਕਰ ਰਹੇ ਆਂਗੇ ਕਸਟਮਰ ਦੀ, ਆਵੇ ਤੇ ਚੱਲੀਏ ਫਿਰ ਖਰੜ ਵਾਲੀ ਸਾਈਡ। ਲੋ ਜੀ ਬਾਬਿਓ, ਸ਼ਿਵਾਲਿਕ ਸਿਟੀ ਖਰੜ ਕਰਤੀ ਡ੍ਰੌਪਿੰਗ ਘਰਾਂ ਵਾਲੀ ਸਾਈਡ। ਹੁਣ ਨਿਕਲਦੇ ਆਂ ਬਾਹਰ ਨੂੰ, ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ। ਬਾਬੇ, ਬਹੁਤ ਪਿਆ ਯਾਰ ਸ਼ਿਵਾਲਿਕ ਦੇ ਵਿੱਚ ਤਾਂ ਸੜਕਾਂ ਦਾ ਨਾਸ ਵੱਜਿਆ ਪਿਆ ਹੈਗਾ। ਕੰਮ ਕਰਦੇ ਕਰਦੇ ਹੁਣ ਲੱਗਿਆ ਜੀ ਭੁੱਖ ਤੇ ਗਿਲਕੋ ਦੇ ਮੋੜ ਤੇ ਸ਼ੇਕ ਵਾਲਾ ਖੜਾ ਸੀ, ਫਿਰ ਘੁੱਟ ਘੁੱਟ ਕਰਕੇ ਸਵਾਦ ਲੈ ਕੇ ਸ਼ੇਕ ਪੀਤਾ ਪੂਰਾ। ਆਪਣੀ ਪੇਟ ਪੂਜਾ ਕਰ ਲਈ, ਹੁਣ ਬਹਾਦਰ ਘੋੜੇ ਦੀ ਵਾਰੀ ਆ ਗਈ, ਇਹਦੀ ਪੇਟ ਪੂਜਾ ਕਰਾਈਏ। ਤੇ ਬਾਬੇ ਉੱਥੇ ਲਾਈਟ ਹੈ ਨਹੀਂ ਸੀਗੀ, ਹੁਣ ਵੇਟ ਕਰ ਰਹੇ ਹਾਂਗੇ, ਦੇਖਦੇ ਹਾਂ ਕਦ ਲਾਈਟ ਆ ਰਹੀ ਹੈ। 10, 5-10 ਮਿੰਟ ਤਾਂ ਲੱਗ ਹੀ ਜਾਣੇ ਨੇ। 20-25 ਮਿੰਟ ਵੇਟ ਤੋਂ ਬਾਅਦ ਹੁਣ ਲਾਈਟ ਆਈ ਹੈਗੀ। ਬਾਬੇ, ਉਹ JCB ਦਾ ਜ਼ੋਰ ਚੈੱਕ ਕਰੋ ਕਿਵੇਂ ਲੱਗਿਆ ਪਿਆ ਹੈਗਾ ਵਿਚਾਰੀ ਦਾ, ਉਹ ਤੋਂ ਤਾਂ ਇੱਕ ਟਰਾਂਸਫਾਰਮ ਨਹੀਂ ਚੱਕਿਆ ਜਾ ਰਿਹਾ ਹੈਗਾ, ਸਾਹ ਮੁੱਕੇ ਪਏ ਨੇ JCB ਦੇ। ਕਦੇ ਐਂ ਟਾਇਰ ਜੇ ਫੁੱਲ ਉੱਪਰ ਹੋ ਜਾਂਦੇ ਨੇ, ਕਦੇ ਕੀ ਹੋ ਜਾਂਦਾ। ਵਿਚਾਰੀ ਘੰਟਾ ਹੋ ਗਿਆ ਇਹਦੇ ਨਾਲ ਲੜ ਰਹੀ ਹੈਗੀ, ਇਹ ਤੋਂ ਚੱਕਿਆ ਨਹੀਂ ਜਾ ਰਿਹਾ ਵਿਚਾਰੀ ਤੋਂ JCB ਤੋਂ। ਬਾਬਿਓ, ਵਿਊ ਦੱਸੋ ਕਿੱਦਾਂ ਲੱਗ ਰਿਹਾ ਹੈਗਾ, ਫੀਲਿੰਗ ਆ ਰਹੀ ਹੈ ਕੈਨੇਡਾ ਵਾਲੇ ਵਿਊ ਦੀ? ਕਮੈਂਟ ਕਰਕੇ ਦੱਸਿਓ ਜਰੂਰ। ਲੋ ਜੀ ਬਾਬਿਓ, ਅੱਜ ਦਾ ਹੋ ਗਿਆ ਟਾਰਗੇਟ ਕੰਪਲੀਟ। ਤਿੰਨ ਚਾਰ ਰਾਈਡਾਂ ਹੋਰ ਠੋਕੀਆਂ। ਜਾਂਦੇ ਜਾਂਦੇ ਬਾਈ ਜੀ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ 100 ਦਿਨ ਦਾ ਚੈਲੰਜ ਮੈਂ ਕੰਪਲੀਟ ਕਰ ਸਕਾਂ। ਬਾਕੀ ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।